ਤੇ ਫੋਨ ਤੇ ਚੱਲਣੀ ਨਹੀਂ ਦੇ।
ਉਹਦਾ ਹੀ ਮੜਿਆ ਕੱਢ ਕੇ ਥੱਲੇ ਕਿਉਂ ਕਰਨ ਦੀ ਆ?
ਨਹੀਂ ਦੀਦੀ, ਵਿਹਲਿਆਂ ਵੀ ਮੈਂ ਕੀ ਕਰਨਾ।
ਮੇਰੀ ਗੱਲ ਸੁਣ, ਤੁਸੀਂ ਨਾ ਚੰਗਾ ਕਹਿਣਾ ਵਾ, ਮੈਨੂੰ ਬੜੀ ਖੁਸ਼ੀ ਹੋਣ ਦੀ ਹੈ ਵੀ ਤੂੰ ਲੱਗੀ।
ਮੈਨੂੰ ਬੜੀ ਖੁਸ਼ੀ ਹੋਣ ਦੀ।
ਹਾਂ, ਨਹੀਂ ਬਣੀ ਗੱਲ।
ਲਵਲੀ,
ਬਣੀ ਆ, ਲੈ ਦੱਸ ਮੁੰਡਾ।
ਜਾਊਗੀ।
ਤੇ ਮੈਂ ਤਾਂ ਹੀ ਕਹਿੰਦਾ ਵਾਂ ਵੀ ਚੱਲ ਜਾਊਗੀ ਉੱਥੇ, ਦਿਲ ਦਾ ਹੋ ਹੋਰ ਦਾ ਹੋਰ ਦਿਲ ਪੁਰ ਹੋ ਲਵਲੀ, ਦਿਲ ਹੋਰ ਦਾ ਹੋਰ ਹੋ ਜਾਂਦਾ ਵਾ।
ਦਿਲ ਦਾ ਹੋ ਲੂ।
ਉਹ ਡੈਡੀ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇਹ ਆ ਵੀ ਚੱਲ ਮੈਂ ਕਰਨਾ ਵਾ ਕਿਤੇ ਪਤਾ, ਤੇ ਪੈਰ ਇੱਥੇ ਰਹਿਣੇ ਆ ਮੁੜ ਕੇ ਸਕੂਲੇ ਲਵਾ ਦੇ।
ਮੈਨੂੰ ਤਾਂ ਦੋਵਾਂ ਜਾਣੀਆਂ ਦੀ ਸਮਝ ਨਹੀਂ ਆਉਂਦੀ। ਦੁੱਧ ਲਿਆ ਕੇ ਵੇਖ ਡੱਬੇ 'ਚ ਰੱਖਿਆ ਵਾ। ਪਰਾਂ ਤੇ ਇੱਧਰ ਆ ਹਾਂ ਬਾਹਰ, ਤੇਰੇ ਭਰਾ ਨੂੰ ਕਰਦੀ ਆ ਫੋਨ ਮੈਂ।
ਲੈ ਕਿੱਡੇ ਰੰਗ ਤੁਹਾਡੇ ਅੱਗੋਂ ਕਹੋ ਥੋੜਾ ਜਿਹਾ।
ਕੀ ਕਹਾਂ ਮੈਂ? ਦੱਸਤੀ ਦੱਸ।
ਆਹ ਕਿਤੇ ਰਾਮ
ਕੀ ਹੋ ਗਿਆ? ਕੀ ਆ ਮੰਮੀ, ਕੀ ਹੋ ਗਿਆ?
ਏ ਏ ਏ ਛੇਤੀ ਕਰੋ, ਘੰਟੇ ਦਾ ਪਤਾ ਕੰਮ ਜਾ ਕੇ।
ਮੈਨੂੰ ਆਪ ਨਹੀਂ ਸਮਝ ਆਈ ਵੀ ਮੈਂ ਕੀ ਕੀਤਾ।
ਅੱਛਾ, ਆਹ ਕੰਮ ਰਹਿ ਗਿਆ ਸੀ ਕਰਨ ਵਾਲਾ, ਜਿਹੜਾ ਨਵਾਂ ਹੀ ਸ਼ੁਰੂ ਕਰਕੇ ਬਹਿ ਗਈ ਆ। ਤੇ ਆ ਇੱਧਰ ਆ, ਤੂੰ ਬਾਹਰ ਆ।
ਅਮਾ, ਹੱਥ ਸੇ ਛੱਡੋ ਮੇਰਾ।
ਬਾਹਰ ਕਿੱਥੇ ਆ?
ਆਹ ਸੀਨ ਹੋਇਆ ਵਧੀਆ
ਤਾਂ
ਲਵਲੀ ਦੀ ਨਾ ਮਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਆ। ਇੰਨੀਆਂ ਉਹਦੇ ਨਾਲ ਗੱਲਾਂ ਕੀਤੀਆਂ, ਪਰ ਮੈਂ ਤੇ ਉਹਨੂੰ ਇਹ ਗੱਲ ਸਮਝਾਈ ਸੀ, ਮੈਂ ਆਖਿਆ ਵੀ ਸਾਰੇ ਕੰਮ ਕਿੱਡੇ ਵਧੀਆ ਹੋਏ ਸੀ ਤੇ ਹੁਣ ਔਲਾਦ ਤੇ ਆਪਣੀ ਨਹੀਂ ਚੰਗੀ ਨਿਕਲੀ, ਤੇ ਉਹਦਾ ਕੀ ਕਸੂਰ ਵਾ?
ਨਾ। ਹਾਂਜੀ। ਹੁਣ ਡੈਡੀ ਤੁਸੀਂ ਤੇ ਇਹ ਗੱਲ ਨੂੰ ਮੰਨਦੇ ਆ, ਪਰ ਡੈਡੀ ਜੀ ਨੂੰ, ਉਹ ਡੈਡੀ ਜੀ ਨੂੰ ਸੱਚ ਮੰਮੀ ਨੂੰ ਕੱਢ ਲਾਇਓ ਇਹਦੇ। ਡੈਡੀ ਜੀ ਵੇਖੋ, ਤੁਸੀਂ ਤੇ ਇਹ ਵਾਲੀ ਗੱਲ ਮੰਨਦੇ ਆ, ਪਰ ਮੰਮੀ ਨੂੰ ਕੌਣ ਸਮਝਾਏ, ਇਹਨਾਂ ਨੂੰ ਕੌਣ ਸਮਝਾਏ? ਇਹ ਤੇ ਇਹ ਵਾਲੀ ਗੱਲ ਮੰਨਣ ਨੂੰ ਤੇ-
ਵੀ ਜਿਹੜੀ ਹੁਣ ਉਹਨੂੰ ਵਿਚਾਰੀ ਨੂੰ ਕਿਤੇ ਨੌਕਰੀ ਨਾਕਰੀ ਮਿਲ ਜੇ।
ਡੈਡੀ ਜੀ ਵੇਖੋ, ਇਹ ਘਰ ਦੇ ਵਿੱਚ ਤੁਸੀਂ ਥੋੜਾ ਸਟੈਂਡ ਲਓ। ਮੰਮੀ ਜੀ ਕਿ ਮਦਾਲ ਮਦਾ
ਮਦਾ ਮੰਮੀ।
ਡੈਡੀ ਜੀ ਵੇਖੋ, ਤੁਸੀਂ ਥੋੜਾ ਜਿਹਾ ਘਰ ਦੇ ਵਿੱਚ ਨਾ ਸਟੈਂਡ ਲਓ। ਜੱਗਾ ਹੋ ਗਿਆ।
ਚਲੋ ਬੋਲੋ ਗੱਲ।
ਡੈਡੀ ਜੀ, ਤੁਸੀਂ ਘਰ ਦੇ ਵਿੱਚ ਥੋੜਾ ਜਿਹਾ ਨਾ ਸਟੈਂਡ ਲਓ। ਵਾਇਰ ਵਾਲਾ ਸਾਈ ਜਾਂਦਾ, ਮੈਂ ਕੀ ਕਰਾਂ? ਇੱਕ ਮਿੰਟ ਬਸ, ਇੱਕ ਮਿੰਟ, ਇੱਕ ਮਿੰਟ।
ਪਤਾ ਚਾਹ ਇਦਾਂ ਕਰ ਲਓ, ਜੇ ਸਟੈਂਡ ਨਹੀਂ ਨਾ ਕਹਿਣਾ।
ਵੇਖੋ ਡੈਡੀ ਜੀ, ਤੁਸੀਂ ਘਰ ਦੇ ਵਿੱਚ ਨਾ ਥੋੜਾ ਬਹੁਤਾ ਸਟੈਂਡ।
ਤੁਸੀਂ ਉਹੀ ਗੱਲ ਕਰੀ ਜਾਂਦੇ, ਤੁਸੀਂ ਘਰ ਚ ਸਿਆਣੇ ਹੋ, ਉਹ ਸਟਾਰਟ ਕਰ
ਯਾ ਸਟੈਂਡ
ਵਨ।
ਡੈਡੀ ਜੀ।
ਯਾਰ
ਡੈਡੀ ਜੀ, ਨੀਂਦ ਆਉਂਦੀ ਤੂੰ।
ਸਟੈਂਡ ਨਹੀਂ ਨਿਕਲਦਾ ਮੂੰਹ।
ਰੁਪਿੰਦਰ ਦੀਦੀ ਕੋ ਨਾ ਮਨਜਿੰਦਰ ਭਾਜੀ ਨਾਲ ਸੀਨ ਨਹੀਂ।
ਓਏ
ਵੇਖੋ ਡੈਡੀ ਜੀ, ਹਾਏ ਰੱਬਾ।
ਲੈ,
ਨਹੀਂ ਹੋਣਾ ਬਾਬੂ ਜੀ।
ਡੈਡੀ ਜੀ ਵੇਖੋ, ਮੰਮੀ ਦੀ ਕੀ ਮਜਾਲ ਆ ਘਰ ਦੇ ਵਿੱਚ ਕੋਈ ਗੱਲ ਕਰ ਦੇਣ। ਇਹ ਆ ਕਿ ਤੁਸੀਂ ਘਰ ਦੇ ਵਿੱਚ ਥੋੜਾ ਜਿਹਾ ਸਟੈਂਡ।
ਸ਼ੀਸ਼ੇ ਸ਼ੀਸ਼ੇ ਕਰੋ ਤੇ ਚੱਲ।
ਡੈਡੀ ਜੀ ਵੇਖੋ, ਮੰਮੀ ਦੀ ਕੀ ਮਜਾਲ ਵਾ ਕਿ ਘਰ ਦੇ ਵਿੱਚ ਕੋਈ ਗੱਲ ਕਰ ਜਾਣ।
ਇਹਨਾਂ ਕਰਦਾ ਉਹ ਗੱਲ, ਕੀ ਕਹਿੰਦਾ ਉਹ?
ਚਲੋ ਤੁਸੀਂ ਕ- ਕੋਈ ਨਹੀਂ, ਕਰਿਓ ਗੱਲ ਤਾਂ ਮੁੜ ਕੇ।
ਓਏ
ਚਲੋ ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਕਰਿਓ ਗੱਲ ਉਹਨਾਂ ਨਾਲ ਤਾਂ ਮੁੜ ਕੇ ਦੱਸਿਓ ਮੈਨੂੰ ਹੈ।
ਚੱਲ।
ਹੈਲੋ।
ਹੈਲੋ।
ਵੇਖਣ ਦਿੰਦਾ ਨਹੀਂਗਾ ਹਾਂਜੀ, ਬੋਲਿਓ।
Hello.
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 Hello hello.
Two one.
Raman, ਮੈਂ ਨਾ ਤੇਰੇ ਨਾਲ ਸਲਾਹ ਕਰਨੀ ਸੀ ਇੱਕ।
ਸਲਾਹ ਕਰਨੀ ਸੀ? ਕੋਈ ਚੱਜ ਦੀ ਸਲਾਹ ਕਰਿਓ ਮੇਰੇ ਨਾਲ।
ਉਹ ਚੱਜ ਦੀ ਆ।
ਦੱਸੋ।
ਮੇਰਾ ਇਰਾਦਾ ਵੀ ਜੋਤ ਨੂੰ ਨਾ ਕਿਤੇ ਨੌਕਰੀ ਤੇ ਲਵਾ ਦਈਏ।
ਨੌਕਰੀ ਤੇ ਲਵਾ ਦਈਏ?
ਉਹ ਮੈਨੂੰ ਇਹ ਆ ਵੀ ਸਾਰਾ ਦਿਨ ਇੱਥੇ ਵਿਚਾਰੀ ਨਾ ਰੋਂਦੀ ਰਹਿੰਦੀ ਆ, ਤੇ ਚੱਲ ਬਾਹਰ ਜਾਊਗੀ, ਦਿਲ ਹੋਰ ਦਾ ਹੋਰ ਹੋ ਜਾਊਗਾ। ਤੇ ਮੈਨੂੰ ਇਦਾਂ ਇਹ ਆ ਵੀ ਜਿਸ ਤਰ੍ਹਾਂ ਅੰਦਰਾਂ ਪੈ ਕੇ ਨਾ ਮਰ। ਨਹੀਂ ਨਹੀਂ ਯਾਰ, ਦੁਬਾਰਾ।
ਮੇਰੀ ਗੱਲ।
ਆਹ, ਜੇ ਤੂੰ ਬਾਹਰੋਂ ਆ ਹੀ ਗਿਆ ਨਖੱਤਿਆ ਤੇ ਆਣ ਕੇ ਚਾਰ ਦਿਨ ਇਹਨੂੰ ਲੈ ਜਾ ਉੱਥੇ।
ਆ ਮਾੜਾ ਜਿਹਾ ਕਟਾ ਦਿਓ। Two one.
ਮੈਨੂੰ ਤੇ ਇਹਦੇ ਭਰਾ ਦੀ ਸਮਝ ਨਹੀਂ ਆਉਂਦੀ, ਜੇ ਬਾਹਰੋਂ ਆ ਹੀ ਗਿਆ ਵਾ, ਅਕਸਰ ਮਾਂ ਪਿਓ ਨੇ ਸਮਝਾ ਕੇ ਹੀ ਘੱਲਿਆ ਹੋਊਗਾ। ਜ਼ਿਆਦਾ ਦੁੱਖ ਆਉਂਦਾ ਤੁਸੀਂ ਕਹਿ ਕੇ ਵੇਖ ਲਓ, ਮੇਰੇ ਤੇ ਆਖੇ ਨਹੀਂ ਜੀ ਉਹ ਲੱਗਦੀ।
ਮੇਰੇ ਅੱਖ ਨਹੀਂ ਲੱਗਦੀ, ਇੱਥੇ ਕੱਟ ਲਾਇਓ। Three two one.
Raman, ਆਪਣਾ ਨਾ ਥੋੜਾ ਜਿਹਾ ਜੋਤ ਬਾਰੇ ਨਾ ਰਵੱਈਆ ਬਦਲ ਥੋੜਾ।
One.
ਮਤਲਬ ਕੱਲਾ ਹੀ ਨਹੀਂ, ਉਹ ਮੇਰਾ ਇਰਾਦਾ ਸੀ ਰਮਨ ਥੋੜਾ ਜਿਹਾ ਜਵਾਬ ਦੇ।
ਉਹ ਵੀ ਗੱਲਾਂ ਭਾਜੀ ਨਾਲ ਹੀ ਕਰਿਓ ਨਾਲੇ ਵੇ। ਹਾਂ, ਤੁਸੀਂ ਕਰ ਲਓ ਫਿਰ। Two one.
ਨਾ ਮੇਰੇ ਨਾਲ ਇਦਾਂ ਕਿਉਂ ਹੁੰਦਾ?
ਉਹ ਮੈਨੂੰ ਇਹ ਆ।
ਤੇ ਬੋਲੇ ਤੇ ਚੱਲਣੀ ਨਹੀਂ ਦੇ।
ਉਹਦਾ ਹੀ ਮੜਿਆ ਕੱਢ ਕੇ ਥੱਲੇ ਕਿਉਂ ਕਰਨ ਦੀ ਆ?
ਨਹੀਂ ਦੀਦੀ, ਵਿਹਲਿਆਂ ਵੀ ਮੈਂ ਕੀ ਕਰਨਾ ਵਾ।
ਮੇਰੀ ਗੱਲ ਸੁਣ, ਤੁਸੀਂ ਨਾ ਚੰਗਾ ਕਹਿਣਾ ਵਾ, ਮੈਨੂੰ ਬੜੀ ਖੁਸ਼ੀ ਹੋਣ ਦੀ ਹੈ ਵੀ ਤੂੰ ਲੱਗੀ।
ਮੈਨੂੰ ਬੜੀ ਖੁਸ਼ੀ ਹੋਣ ਦੀ।
ਹਾਂ, ਨਹੀਂ ਬਣੀ ਗੱਲ।
ਲਵਲੀ,
ਬਣੀ ਆ। ਲੈ ਦੱਸ ਮੁੰਡਾ।
ਜਾਊਗੀ।
ਤੇ ਮੈਂ ਤਾਂ ਹੀ ਕਹਿੰਦਾ ਵਾਂ ਵੀ ਚੱਲ ਜਾਊਗੀ ਉੱਥੇ, ਦਿਲ ਦਾ ਹੋ ਹੋਰ ਦਾ ਹੋਰ ਦਿਲਪੁਰ ਹੋ ਲਵਲੀ, ਦਿਲ ਹੋਰ ਦਾ ਹੋਰ ਹੋ ਜਾਂਦਾ ਵਾ।
ਦਿਲ ਦਾ ਹੋ ਜੂ।
ਉਹ ਡੈਡੀ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇਹ ਆ ਵੀ ਚੱਲ ਮੈਂ ਕਰਨਾ ਵਾ ਕਿਤੇ ਪਤਾ, ਤੇ ਪੈਰ ਇੱਥੇ ਰਹਿਣੇ ਆ ਮੁੜ ਕੇ। ਸਕੂਲੇ ਲਵਾ ਦੇ।
ਮੈਨੂੰ ਤਾਂ ਦੋਵਾਂ ਜਾਣੀਆਂ ਦੀ ਸਮਝ ਨਹੀਂ ਆਉਂਦੀ। ਦੁੱਧ ਲਿਆ ਕੇ ਵੇਖ ਡੱਬੇ 'ਚ ਰੱਖਿਆ ਵਾ। ਪਰਾਂ ਤੇ ਇੱਧਰ ਆ ਹਾਂ ਬਾਹਰ, ਤੇਰੇ ਭਰਾ ਨੂੰ ਕਰਦੀ ਆ ਫੋਨ ਮੈਂ।
ਲੈ ਕਿੱਡੇ ਰੰਗ ਤੁਹਾਡੇ ਉਹ ਕੋ ਕਹੋ ਥੋੜਾ ਜਿਹਾ।
ਕੀ ਕਹਾਂ ਮੈਂ, ਦੱਸਤੀ ਦੱਸ।
ਆਹ ਕਿਤੇ ਰੰਗ।
ਕੀ ਹੋ ਗਿਆ? ਕੀ ਆ ਮੰਮੀ? ਕੀ ਹੋ ਗਿਆ?
ਏ ਏ ਏ, ਛੇਤੀ ਕਰੋ, ਘੰਟੇ ਦਾ ਪਤਾ ਕੰਮ ਜਾ ਕੇ।
ਮੈਨੂੰ ਆਪ ਨਹੀਂ ਸਮਝ ਆਈ ਵੀ ਮੈਂ ਕੀ ਕੀਤਾ।
ਅੱਛਾ, ਆਹ ਕੰਮ ਰਹਿ ਗਿਆ ਸੀ ਕਰਨ ਵਾਲਾ, ਜਿਹੜਾ ਨਵਾਂ ਹੀ ਸ਼ੁਰੂ ਕਰਕੇ ਬਹਿ ਗਈ ਆ। ਤੇ ਆ ਇੱਧਰ ਆ, ਤੂੰ ਬਾਹਰ ਆ।
ਅਮਾ, ਹੱਥ ਸੇ ਛੱਡੋ ਮੇਰਾ। ਬਾਹਰ ਕਿੱਥੇ ਆ?
ਆਹ ਕੀ ਹੋਇਆ? ਵਧੀਆ
ਤਾਂ ਥੋੜਾ।
ਲਵਲੀ ਦੀ ਨਾ ਮਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਆ। ਇੰਨੀਆਂ ਉਹਦੇ ਨਾਲ ਗੱਲਾਂ ਕੀਤੀਆਂ, ਪਰ ਮੈਂ ਤਾਂ ਉਹਨੂੰ ਇਹ ਗੱਲ ਸਮਝਾਈ ਸੀ, ਮੈਂ ਆਖਿਆ ਵੀ ਸਾਰੇ ਕੰਮ ਕਿੱਡੇ ਵਧੀਆ ਹੋਏ ਸੀ, ਤੇ ਹੁਣ ਔਲਾਦ ਤੇ ਆਪਣੀ ਨਹੀਂ ਚੰਗੀ ਨਿਕਲੀ, ਤੇ ਉਹਦਾ ਕੀ ਕਸੂਰ ਵਾ?
ਨਾ। ਹਾਂਜੀ। ਹੁਣ ਡੈਡੀ ਤੁਸੀਂ ਤੇ ਇਹ ਗੱਲ ਨੂੰ ਮੰਨਦੇ ਆ, ਪਰ ਡੈਡੀ ਜੀ ਨੂੰ, ਉਹ ਡੈਡੀ ਜੀ ਨੂੰ ਸੱਚ ਮੰਮੀ ਨੂੰ ਕੱਢ ਲਾਇਓ ਇਹਦੇ। ਡੈਡੀ ਜੀ ਵੇਖੋ, ਤੁਸੀਂ ਤੇ ਇਹ ਵਾਲੀ ਗੱਲ ਮੰਨਦੇ ਆ, ਪਰ ਮੰਮੀ ਨੂੰ ਕੌਣ ਸਮਝਾਏ, ਇਹਨਾਂ ਨੂੰ ਕੌਣ ਸਮਝਾਏ? ਇਹ ਤੇ ਇਹ ਵਾਲੀ ਗੱਲ ਮੰਨਣ ਨੂੰ ਤੇ-
ਵੀ ਜਿਹੜੀ ਹੁਣ ਉਹਨੂੰ ਵਿਚਾਰੀ ਨੂੰ ਕਿਤੇ ਨੌਕਰੀ ਨਾਕਰੀ ਮਿਲ ਜੇ।
ਡੈਡੀ ਜੀ ਵੇਖੋ, ਇਹ ਘਰ ਦੇ ਵਿੱਚ ਤੁਸੀਂ ਥੋੜਾ ਸਟੈਂਡ ਲਓ।
ਮੰਮੀ ਜੀ ਕਿ ਮੈਂ ਦਾਲ ਮਦਾ
ਮਦਾ ਮੰਮੀ।
ਡੈਡੀ ਜੀ ਵੇਖੋ, ਤੁਸੀਂ ਥੋੜਾ ਜਿਹਾ ਘਰ ਦੇ ਵਿੱਚ ਨਾ ਸਟੈਂਡ ਲਓ। ਜੇ ਗਲਤ ਹੋ ਗਿਆ।
ਚਲੋ ਬੋਲੋ ਗੱਲ।
ਡੈਡੀ ਜੀ, ਤੁਸੀਂ ਘਰ ਦੇ ਵਿੱਚ ਥੋੜਾ ਜਿਹਾ ਨਾ ਸਟੈਂਡ ਲਓ। ਵਾਇਰ ਵਾਲਾ ਸਾਈ ਜਾਂਦਾ, ਮੈਂ ਕੀ ਕਰਾਂ?
ਹੋਰ ਕੋਈ ਕੀ ਬੋਲਦੇ?
ਇੱਕ ਮਿੰਟ ਬਸ, ਇੱਕ ਮਿੰਟ, ਇੱਕ ਮਿੰਟ।
ਪਤਾ ਚਾਹ ਇਦਾਂ ਕਰ ਲਓ, ਜੇ ਸਟੈਂਡ ਨਹੀਂ ਨਾ ਕਹਿਣਾ।
ਵੇਖੋ ਡੈਡੀ ਜੀ, ਤੁਸੀਂ ਘਰ ਦੇ ਵਿੱਚ ਨਾ ਥੋੜਾ ਬਹੁਤਾ ਸਟੈਂਡ ਲਓ।
ਤੁਸੀਂ ਉਹੀ ਗੱਲ ਕਰੀ ਜਾਂਦੇ, ਤੁਸੀਂ ਘਰ 'ਚ ਸਿਆਣੇ ਹੋ, ਉਹ ਸਟਾਰਟ ਕਰ।
ਯਾ ਸਟੈਂਡ
ਵਨ।
ਡੈਡੀ ਜੀ।
ਯਾਰ
ਡੈਡੀ ਜੀ, ਨੀਂਦ ਆਉਂਦੀ ਤੂੰ।
ਯਾਰ ਸਟੈਂਡ ਨਹੀਂ ਨਿਕਲਦਾ ਮੂੰਹ।
ਰੁਪਿੰਦਰ ਦੀਦੀ ਕੋ ਨਾ ਮਨਜਿੰਦਰ ਭਾਜੀ ਨਾਲ ਸੀਨ ਨਹੀਂ।
ਓਏ
ਵੇਖੋ ਡੈਡੀ ਜੀ, ਹਾਏ ਰੱਬਾ।
ਲੈ
ਨਹੀਂ ਹੋਣਾ ਬਾਬੂ ਜੀ।
ਡੈਡੀ ਜੀ ਵੇਖੋ, ਮੰਮੀ ਦੀ ਕੀ ਮਜਾਲ ਆ ਘਰ ਦੇ ਵਿੱਚ ਕੋਈ ਗੱਲ ਕਰ ਜਾਣ। ਇਹ ਆ ਕਿ ਤੁਸੀਂ ਘਰ ਦੇ ਵਿੱਚ ਥੋੜਾ ਜਿਹਾ ਸਟੈਂਡ ਲਓ।
ਸ਼ੀਸ਼ੀ ਸ਼ੀਸ਼ੀ ਕਰੋ ਤੇ ਚੱਲ।
ਡੈਡੀ ਜੀ ਵੇਖੋ, ਮੰਮੀ ਦੀ ਕੀ ਮਜਾਲ ਵਾ ਕਿ ਘਰ ਦੇ ਵਿੱਚ ਕੋਈ ਗੱਲ ਕਰ ਜਾਣ।
ਨਹੀਂ ਨਾ ਕਰਨਾ ਉਹ ਗੱਲ, ਕੀ ਕਹਿੰਦਾ ਉਹ।
ਚਲੋ ਤੁਸੀਂ ਕ- ਕੋਈ ਨਹੀਂ, ਕਰਿਓ ਗੱਲ ਤਾਂ ਮੁੜ ਕੇ।
ਭਾਈ
ਚਲੋ ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਕਰਿਓ ਗੱਲ ਉਹਨਾਂ ਨਾਲ ਤਾਂ ਮੁੜ ਕੇ ਦੱਸਿਓ ਮੈਨੂੰ ਹੈ।
ਚੱਲ।
ਹੈਲੋ।
ਹੈਲੋ।
ਵੇਖਣ ਦਿੰਦਾ ਨਹੀਂਗਾ ਭੈਣ ਜੀ, ਬੋਲਿਓ।
Hello.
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 Hello hello.
Two one.
Raman, ਮੈਂ ਨਾ ਤੇਰੇ ਨਾਲ ਸਲਾਹ ਕਰਨੀ ਸੀ ਇੱਕ।
ਸਲਾਹ ਕਰਨੀ ਸੀ? ਕੋਈ ਚੱਜ ਦੀ ਸਲਾਹ ਕਰਿਓ ਮੇਰੇ ਨਾਲ।
ਉਹ ਚੱਜ ਦੀ ਆ।
ਦੱਸੋ।
ਮੇਰਾ ਇਰਾਦਾ ਵੀ ਜੋਤ ਨੂੰ ਨਾ ਕਿਤੇ ਨੌਕਰੀ ਤੇ ਲਵਾ ਦਈਏ।
ਨੌਕਰੀ ਤੇ ਲਵਾ ਦਈਏ?
ਉਹ ਮੈਨੂੰ ਇਹ ਆ ਵੀ ਸਾਰਾ ਦਿਨ ਇੱਥੇ ਵਿਚਾਰੀ ਨਾ ਰੋਂਦੀ ਰਹਿੰਦੀ ਆ, ਤੇ ਚੱਲ ਬਾਹਰ ਜਾਊਗੀ ਦਿਲ ਹੋਰ ਤਾਂ ਹੋਰ ਹੋ ਜਾਊਗਾ। ਤੇ ਮੈਨੂੰ ਇਦਾਂ ਇਹ ਆ ਵੀ ਜਿਸ ਤਰ੍ਹਾਂ ਅੰਦਰ ਪੈ ਕੇ ਨਾ ਮਰ ਨਹੀਂ ਯਾਰ ਦੁਬਾਰਾ।
ਮੇਰੇ ਘਰ
ਜੇ ਤੂੰ ਬਾਹਰੋਂ ਆ ਹੀ ਗਿਆ ਨਖੱਤਿਆ ਤੇ ਆਣ ਕੇ ਚਾਰ ਦਿਨ ਇਹਨੂੰ ਲੈ ਜਾ ਉੱਥੇ।
ਆ ਮਾੜਾ ਜਿਹਾ ਟਿਕਾ ਦਿਓ। Two one.
ਮੈਨੂੰ ਤੇ ਇਹਦੇ ਭਰਾ ਦੀ ਸਮਝ ਨਹੀਂ ਆਉਂਦੀ, ਜੇ ਬਾਹਰੋਂ ਆ ਹੀ ਗਿਆ ਵਾ, ਅਕਸਰ ਮਾਂ ਪਿਓ ਨੇ ਸਮਝਾ ਕੇ ਹੀ ਘੱਲਿਆ ਹੋਊਗਾ। ਜ਼ਿਆਦਾ ਦੁੱਖ ਆਉਂਦਾ ਤੁਸੀਂ ਕਹਿ ਕੇ ਵੇਖ ਲਓ, ਮੇਰੇ ਤੇ ਆਖੇ ਨਹੀਂ ਜੀ ਉਹ ਲੱਗਦੀ।
ਮੇਰੇ ਅੱਖ ਨਹੀਂ ਲੱਗਦੀ, ਇੱਥੇ ਕੱਟ ਲਾਇਓ। Three two one.
Raman, ਆਪਣਾ ਨਾ ਥੋੜਾ ਜਿਹਾ ਜੋਤ ਬਾਰੇ ਨਾ ਰਵੱਈਆ ਬਦਲ ਥੋੜਾ ਜਿਹਾ।
One.
ਮਤਲਬ ਕੱਲਾ ਹੀ ਨਹੀਂ, ਉਹ ਮੇਰਾ ਇਰਾਦਾ ਸੀ ਰਮਨ ਥੋੜਾ ਜਿਹਾ ਜਵਾਬ ਦੇ।
ਉਹ ਵੀ ਗੱਲਾਂ ਭਾਜੀ ਨਾਲ ਹੀ ਕਰਿਓ ਨਾਲੇ ਵੇ। ਹਾਂ, ਤੁਸੀਂ ਕਰ ਲਓ ਫਿਰ। Two one.
ਨਾ ਮੇਰੇ ਨਾਲ ਇਦਾਂ ਕਿਉਂ ਹੁੰਦਾ?
ਉਹ ਮੈਨੂੰ ਇਹ ਆ।